ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਹੋਪ ਸੋ ਤੁਸੀਂ ਸਾਰੇ ਵਧੀਆ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਹੈਪੀ ਹੋਵੋਗੇ। ਤੇ ਅੱਜ ਬਹੁਤ ਸਪੈਸ਼ਲ ਡੇ ਆ, because ਅੱਜ ਮੇਰੇ ਮਦਰ ਇਨ ਲਾਅ ਦਾ, ਮੇਰੇ ਮੰਮਾ ਦਾ birthday ਹੈਗਾ। ਹੈਪੀ ਵਾਲਾ birthday. ਤੇ ਸਾਰੇ ਵਿਸ਼ ਜ਼ਰੂਰ ਕਰਿਓ ਯਾਦ ਦੇ ਨਾਲ ਮੇਰੀ ਮੰਮਾ ਨੂੰ, ਤੇ ਲੰਬੀਆਂ ਉਮਰਾਂ ਦੀਆਂ ਦੁਆਵਾਂ ਜਿਹੜੀਆਂ ਨੇ ਉਹ ਦਿਓ। ਤੇ ਆਪਾਂ ਜਾਣਾ ਉਹਦੇ ਲਈ ਬਰਨਾਲੇ, ਮੰਮਾ ਲਈ ਸੋਹਣਾ ਜਿਹਾ ਸੂਟ ਲੈ ਕੇ ਆਉਣਾਗਾ ਤੇ ਕੇਕ ਵਗੈਰਾ ਲੈ ਕੇ ਆਉਣਾ। ਇਹੀ ਥੋੜ੍ਹਾ ਜਿਹਾ ਆਪਣਾ ਹੈ, ਜਿੰਨੇ ਮਤਲਬ ਕਿ ਕਰ ਸਕਦੇ ਆ ਮਾਂ ਪਿਓ ਲਈ ਹਰੇਕ ਬੱਚਾ ਕਰਦਾ। ਮੈਂ ਇਹੀ ਅਰਦਾਸ ਕਰਦੀ ਹਾਂ ਕਿ ਵਾਹਿਗੁਰੂ ਸਾਨੂੰ ਇੰਨੇ ਜੋਗਾ ਕਰੇ ਵੀ ਅਸੀਂ ਆਪਣੇ ਪੇਰੈਂਟਸ ਦਾ, ਆਪਣੇ ਮਾਂ ਪਿਓ ਦਾ ਹਰੇਕ ਚਾਅ, ਹਰੇਕ ਉਹਨਾਂ ਦਾ ਸ਼ੌਂਕ ਪੂਰਾ ਕਰੀਏ ਤੇ ਹਮੇਸ਼ਾ ਉਹਨਾਂ ਨੂੰ ਸੋਹਣੇ ਸੋਹਣੇ ਸਰਪ੍ਰਾਈਜ਼ ਦਿੰਦੇ ਰਹੀਏ ਤੇ ਸੋਹਣੇ ਸੋਹਣੇ ਗਿਫਟ ਦਿੰਦੇ ਰਹੀਏ ਤੇ ਉਹਨਾਂ ਨੂੰ ਕਦੇ ਵੀ ਕਿਸੇ ਚੀਜ਼ ਦੀ ਕਮੀ ਨਾ ਹੋਣ ਦਈਏ। ਬਸ ਇਹੀ ਕੋਸ਼ਿਸ਼ ਆ ਮੇਰੀ ਤੇ ਮੇਰੇ ਹਸਬੈਂਡ ਦੀ, ਹਮੇਸ਼ਾ ਇਹੀ ਕੋਸ਼ਿਸ਼ ਰਹਿੰਦੀ ਹੈਗੀ, ਵਾਹਿਗੁਰੂ ਜੀ ਸਾਨੂੰ ਇੰਨੇ ਜੋਗਾ ਕਰ ਦੇਣ ਕਿ ਅਸੀਂ ਆਪਣੇ ਪੇਰੈਂਟਸ ਪੇਰੈਂਟਸ ਦਾ, ਮਤਲਬ ਮਾਂ ਪਿਓ ਦਾ, ਪੇਰੈਂਟਸ ਦਾ ਹਰੇਕ ਚਾਅ ਪੂਰਾ ਕਰੀਏ। ਤੇ ਚਲੋ ਜੀ, ਬਣੇ ਰਹੋ vlog ਦੇ ਨਾਲ।
ਤੇ ਸ਼ਾਮ ਨੂੰ ਬਰਨਾਲੇ ਜਾਣ ਦੇ ਟਾਈਮ ਹੁਨਰ ਦੇ ਪਾਪਾ ਨੇ ਕਹਿੰਦੇ ਕਹਿੰਦੇ ਆ ਨਾ ਤੇ ਬਹੁਤ ਲੇਟ ਕਰਤਾ ਸੀਗਾ। ਚਲੋ ਜਾਣਾ ਵੀ ਜ਼ਰੂਰੀ ਸੀਗਾ। ਤੇ ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਤੁਸੀਂ ਪਲੀਜ਼ ਜਲਦੀ ਕਰੋ ਹੈ ਨਾ, ਆਪਾਂ ਜਾ ਆਈਏ। ਵੀ ਚਲੋ ਜਿੰਨ ਬਾਹਲਾ ਆਪਾਂ ਐਂ ਕਿਹੜਾ ਕਹਿੰਦੇ ਹਾਂ ਵੀ ਹਾਂਜੀ ਅਸੀਂ ਬਾਹਲਾ ਹੀ ਵੱਡਾ ਕਰਨਾ ਜਾਂ ਕੁਛ ਵੀ ਆ, ਪਰ ਜਿੰਨਾ ਕਹਿੰਦੇ ਹੁੰਦੇ ਆ ਬੱਚੇ ਜਿੰਨੇ ਜੋਗੇ ਹੁੰਦੇ ਆ ਜਾਂ ਹੈ ਨਾ ਠੀਕ ਆ, ਉਨਾ ਕੁ ਹਰੇਕ ਆਪਦੇ ਮਾਂ ਪਿਓ ਦੇ ਲਈ ਕਰਦਾ ਗਾ ਅਤੇ ਕਰਨਾ ਵੀ ਚਾਹੀਦਾ ਗਾ। ਅਤੇ ਬਸ ਸਾਡੀ ਤਾਂ ਇਹੀ ਕੋਸ਼ਿਸ਼ ਆ ਵੀ ਰੱਬ ਸਾਨੂੰ ਇੰਨੇ ਜੋਗਾ ਕਰੇ ਕਿ ਅਸੀਂ ਮਾਂ ਪਿਓ ਨੂੰ ਦੁਨੀਆ ਦੀ ਹਰ ਖੁਸ਼ੀ ਦਈਏ। ਅਤੇ ਇੱਥੇ ਆ ਗਏ ਸੀਗੇ ਜੀ ਸੂਟਾਂ ਵਾਲੀ ਸ਼ੋਪ 'ਤੇ। ਅਸੀਂ ਹਮੇਸ਼ਾ ਆਲਵੇਜ਼ ਇਹੀ ਸ਼ੋਪ 'ਤੇ ਆਉਂਦੇ ਹੁੰਦੇ ਹਾਂ ਬਰਨਾਲੇ, ਅਤੇ ਇੱਥੇ ਸਾਨੂੰ ਪ੍ਰਾਈਜ਼ ਵੀ ਠੀਕ ਲੱਗਦੇ ਆ ਅਤੇ ਸੂਟ ਵੀ ਘੈਂਟ ਹੁੰਦੇ ਨੇਗੇ। ਅਤੇ ਹੁਨਰ ਨੂੰ ਮੈਂ ਚੱਕਿਆ ਗੋਦੀ ਅਤੇ ਹੁਣ ਆਪਾਂ ਚੱਲ ਪਏ ਸੀਗੇ ਅੰਦਰ। ਅਤੇ ਸ਼ਾਮ ਨੂੰ ਥੋੜ੍ਹਾ ਜਿਹਾ ਕਸਟਮਰ ਹੁੰਦੇ ਨੇ ਇਹਨਾਂ ਦੇ ਜ਼ਿਆਦਾ ਹੈ ਨਾ, ਵੈਸੇ ਆਲਵੇਜ਼ ਅਸੀਂ ਸ਼ਾਮ ਨੂੰ ਹੀ ਆਉਂਦੇ ਹੈਗੇ। ਅਤੇ ਸੂਟ ਵਗੈਰਾ ਮੈਂ ਇਹਨਾਂ ਨੂੰ ਕਿਹਾ ਵੀ ਦਿਖਾਓ ਭਾਈ ਹੈ ਨਾ, ਅਤੇ ਇਹਨਾਂ ਨੇ ਕਾਫੀ ਦਿਖਾਏ ਅਤੇ ਕਾਫੀ ਬਹੁਤ ਸੋਹਣੇ ਸੋਹਣੇ ਵੀ ਸੀਗੇ। ਅਤੇ ਕੁਛ ਵਿੱਚ ਚੁੰਨੀ ਨਹੀਂ ਸੀ ਸੈੱਟ ਲੱਗਦੀ ਵੀ ਜੋ ਮੈਨੂੰ ਪਤਾ ਨਾ ਮੰਮੀ ਮਤਲਬ ਕਿ ਪਿਓਰ ਵਗੈਰਾ ਦੀਆਂ ਚੁੰਨੀਆਂ ਘੱਟ ਲੈ ਕੇ ਖੁਸ਼ ਨੇ, ਉਹਨਾਂ ਨੂੰ ਇੱਦਾਂ ਜਾਂ ਮਸਲੀਨ ਦੀ ਚੁੰਨੀ ਹੋਵੇ ਜਾਂ ਹੈ ਨਾ ਦੂਜੀ ਸੂਤੀ ਕੋਟਨ ਦੀ ਚੁੰਨੀ ਹੋਵੇ। ਇਸ ਤਰੀਕੇ ਨਾਲ ਮੈਂ ਆਹ ਸੂਟ ਮੈਂ ਐਕਚੁਅਲੀ ਪਸੰਦ ਕੀਤਾ ਸੀ ਮੰਮੀ ਲਈ, ਇਹੀ ਮੈਂ ਸੂਟ ਲੈ ਕੇ ਆਈ ਹੈਗੀ। ਅਤੇ ਬਾਕੀ ਫਿਰ ਚਲੋ ਜੀ ਆਪਾਂ ਪੈਸੇ ਪੂਸੇ ਦੇ ਕੇ ਅਤੇ ਫਿਰ ਹੁਨਰ ਦੀ ਇੱਥੇ ਚੱਪਲ ਗਿਰ ਗਈ ਸੀ, ਉਹ ਅਸੀਂ ਪਾਉਣ ਲੱਗ ਗਏ ਸੀ ਉਹਦੇ ਪੈਰ ਦੇ ਵਿੱਚ। ਅਤੇ ਫਿਰ ਆਪਾਂ ਆ ਗਏ ਸੀ ਸਿਟੀ ਬੇਕਰਜ਼ ਦੇ, ਇੱਥੋਂ ਆਪਾਂ ਲੈਣਾ ਸੀਗਾ ਕੇਕ। ਅਤੇ ਫਿਰ ਅੰਦਰ ਆਏ ਅਸੀਂ ਅਤੇ ਫਿਰ ਅਸੀਂ ਗਏ ਜੀ ਕੇਕ ਦੇਖਣ ਵੀ ਕਿਹੜਾ ਲਈਏ ਕਿਹੜਾ ਨਾ ਲਈਏ। ਅਤੇ ਇਹ ਤਾਂ ਸਾਰੀ ਚੀਜ਼ ਨਾ ਮੇਰੇ 'ਤੇ ਸਿੱਟ ਦਿੰਦੇ ਨੇ ਵੀ ਤੂੰ ਦੇਖ ਲੈ, ਤੂੰ ਜਿਹੜਾ ਲੈਣਾ, ਕਿਹੜਾ ਲੈਣਾ ਕਿਹੜਾ ਨਹੀਂ ਲੈਣਾ ਹੈ ਨਾ, ਤੂੰ ਦੱਸ ਦੇ। ਅਤੇ ਇੱਥੇ ਮੇਰਾ ਜਿਹੜਾ ਮਾਇੰਡ ਸੀਗਾ ਬਹੁਤ ਜ਼ਿਆਦਾ ਕਨਫਿਊਜ਼ ਹੋ ਰਿਹਾ ਸੀ ਉਹ ਵੀ ਮੈਂ ਕਿਹੜਾ ਲਵਾਂ ਕਿਹੜਾ ਨਾ ਲਵਾਂ, ਮੈਨੂੰ ਤਾਂ ਸਾਰੇ ਹੀ ਸੋਹਣੇ ਲੱਗਦੇ ਪਏ ਸੀਗੇ। ਐਕਚੁਅਲੀ ਨਾ ਮੈਂ ਤਿੰਨ ਚਾਰ ਕੇਕ ਦੇ ਵਿੱਚ ਬਹੁਤ ਜ਼ਿਆਦਾ ਕਨ ਕਨਫਿਊਜ਼ ਸੀਗੀ ਵੀ ਕਿਹੜਾ ਟਰਾਈ ਕਰਾਂ। ਇਹ ਕਹਿੰਦੇ ਸੀ ਰਸ ਮਲਾਈ, ਮੈਂ ਕਿਹਾ ਨਹੀਂ ਵੀ ਐਂ ਯਾਰ ਬਰਫੀਆਂ ਹੀ ਵਾਲਾ ਨਹੀਂ ਲੈਣਾ ਹੈਗਾ ਹੈ ਨਾ। ਅਤੇ ਰਸਮਲਾਈ ਉਹਦੇ ਉੱਪਰ ਨਾ ਬਰਫੀ ਲੱਗੀ ਹੋਈ ਸੀ ਅਤੇ ਉਹ ਨਹੀਂ ਸੀ ਮੈਂ ਕਿਹਾ ਲੈਣਾ। ਅਤੇ ਕਾਜੂ ਕਤਲੀ ਮੈਂ ਕਿਹਾ ਨਹੀਂ ਯਾਰ ਛੱਡੋ। ਅਤੇ ਫਿਰ ਅਸੀਂ ਲਿਆ ਸੀਗਾ ਦੂਸਰਾ ਫਰੂਟ ਕੇਕ ਹੀ ਲਿਆ ਸੀ। ਅਤੇ ਹੁਣ ਹੁਨਰ ਨੇ ਇੱਥੇ ਲੈ ਲਈਆਂ ਜੀ ਆਪਦੀਆਂ ਦੋ ਸਕੂਟੀਆਂ ਜੈਮਸ ਵਾਲੀਆਂ। ਅਤੇ ਫਿਰ ਅਸੀਂ ਖਾਧਾ ਜੀ ਬਰਗਰ ਪੀਜ਼ਾ। ਮੈਂਨੇ ਤਾਂ ਥੋੜ੍ਹਾ ਹੀ ਖਾਧਾ ਸੀ, ਇੰਨਾ ਨਹੀਂ ਜ਼ਿਆਦਾ ਖਾਧਾ ਸੀਗਾ, ਕਿਉਂਕਿ you know ਨਾ ਮੇਰਾ ਪੇਟ ਥੋੜ੍ਹਾ ਜਿਹਾ ਖ ਮਤਲਬ ਕਿ ਅਨਕੰਫਰਟੇਬਲ ਹੋਣ ਲੱਗ ਜਾਂਦਾ ਹੈਗਾ, ਅਤੇ ਤਾਂ ਕਰਕੇ ਮੈਂ ਸਿਰਫ ਇੱਕ ਬਾਈਟ ਹੀ ਲਈ ਸੀ। ਬਾਕੀ ਮੈਂ ਕਿਹਾ ਵੀ ਤੁਸੀਂ ਉਹ ਖਾ ਲਿਓ, ਵੀ ਮੈਂ ਨਹੀਂ ਖਾਣਾ, ਮੈਂ ਤਾਂ ਕੇਕ ਹੀ ਖਾ ਲੂੰਗੀ ਘਰ ਜਾ ਕੇ। ਅਤੇ ਫਿਰ ਸਾਨੂੰ ਦੇਖੋ ਇੱਥੇ ਹਨੇਰਾ ਜਿਹਾ ਹੋਣ ਵਾਲਾ ਹੋ ਗਿਆ ਸੀ ਅਤੇ ਜਾਂਦੇ ਜਾਂਦਿਆਂ ਨੂੰ ਸਾਨੂੰ ਹਨੇਰਾ ਹੋ ਗਿਆ ਸੀਗਾ ਘਰ ਜਾਂਦਿਆਂ ਨੂੰ। ਅਤੇ ਫਿਰ ਵੀ ਚਲੋ ਕੁਛ ਨਹੀਂ ਹੁੰਦਾ ਹੈਗਾ, ਮੰਮਾ ਇੰਨੇ ਨਾਲ ਬਹੁਤ ਖੁਸ਼ ਹੋ ਜਾਣਗੇ। ਅਤੇ ਇਹੀ ਹੈਗਾ ਹੈ ਨਾ, ਮਾਂ ਪਿਓ ਦੀਆਂ ਦੁਆਵਾਂ ਮਿਲ ਜਾਣਗੀਆਂ, ਇੱਦੂ ਵੱਡਾ ਹੋਰ ਆਸ਼ੀਰਵਾਦ ਕੀ ਹੋ ਸਕਦਾ ਹੈ ਨਾ ਬੱਚਿਆਂ ਦੇ ਲਈ। ਅਤੇ ਤੁਸੀਂ ਵੀ ਸਾਰੇ ਹੈ ਨਾ ਜਿੰਨਾ ਵੀ ਆਪਦੇ ਮਾਂ ਪਿਓ ਲਈ ਕਰ ਸਕਦੇ ਹੋ ਜ਼ਰੂਰ ਕਰਿਆ ਕਰੋ। ਆਪਣੇ ਮਾਂ ਪਿਓ ਨੇ ਆਪਾਂ ਨੂੰ ਪਾਲਿਆ ਪੋਸਿਆ, ਐਡੇ ਵੱਡੇ ਕਰੇ, ਇੰਨੇ ਜੋਗੇ ਬਣਾਇਆ, ਤਾਂ ਆਪਣਾ ਵੀ ਫਰਜ਼ ਬਣਦਾ ਵੀ ਆਪਾਂ ਨੂੰ ਆਪਾਂ ਉਹਨਾਂ ਨੂੰ ਖੁਸ਼ੀ ਦਈਏ। ਯਾਰ ਮਾਂ ਪਿਓ ਕੋਈ ਨਹੀਂ ਕਹਿੰਦਾ ਹੁੰਦਾ ਹੈ ਨਾ ਵੀ ਹਾਂ ਸਾਡੇ ਲਈ ਕੁਛ ਕਰੋ, ਕੋਈ ਨਹੀਂ ਕਹਿੰਦਾ ਹੁੰਦਾ। ਸਾਡੇ ਮੰਮਾ ਵੀ ਮਨਾ ਕਰਦੇ ਸੀ ਵੀ ਨਹੀਂ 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 ਕਿਉਂ ਖਰਚਾ ਕਰਨਾ, ਫਾਲਤੂ ਖਰਚਾ ਕਰਨਾ ਯੇ ਵੋ, ਬਟ ਨਹੀਂ ਯਾਰ, ਸਾਨੂੰ ਪਤਾ ਉਹਨਾਂ ਨੂੰ ਅੰਦਰੋਂ ਬਹੁਤ ਖੁਸ਼ੀ ਮਿਲੇਗੀ ਹੈ ਨਾ ਅਗਰ ਅਸੀਂ ਉਹਨਾਂ ਲਈ ਇੰਨਾ ਕੁ ਵੀ ਕਰਾਂਗੇ। ਅਸੀਂ ਬਹੁਤ ਘੱਟ ਕੀਤਾ ਸੀ, ਬਹੁਤ ਘੱਟ, ਇਹ ਕੁਝ ਜ਼ਿਆਦਾ ਨਹੀਂ ਸੀਗਾ, ਬਹੁਤ ਥੋੜ੍ਹਾ। ਅਤੇ ਇੱਥੇ ਆਪਾਂ ਕਟੀ ਕੀਤੀ ਕੇਕ ਕਟਿੰਗ ਹੈ ਨਾ, ਬਸ ਸਾਡੇ ਗੁਆਂਢੀ ਸੀਗੇ ਅਤੇ ਬਸ ਅਸੀਂ ਸੀਗੇ, ਹੋਰ ਕੋਈ ਨਹੀਂ ਸੀਗਾ। ਅਤੇ ਬਸ ਇੱਥੇ ਅਸੀਂ ਕੇਕ ਕੂਕ ਮੰਮਾ ਨੂੰ ਖਿਲਾਇਆ। ਮੰਮਾ ਨੂੰ ਸ਼ੂਗਰ ਕਰਕੇ ਮੰਮਾ ਜ਼ਿਆਦਾ ਨਹੀਂ ਖਾਂਦੇ, ਜਸਟ ਥੋੜ੍ਹਾ ਜਿਹਾ ਟੇਸਟ ਵਜੋਂ ਹੈ ਨਾ ਖਾਂਦੇ ਨੇਗੇ, ਜ਼ਿਆਦਾ ਨਹੀਂ ਖਾਂਦੇ। ਅਤੇ ਹੁਣ ਇੱਥੇ ਰੋਣਾ ਸਟਾਰਟ ਕਰ ਰਿਹਾ ਸੀਗਾ, ਬਹੁਤ ਜ਼ਿਆਦਾ ਹੀ ਰੋ ਰਿਹਾ ਸੀ।
ਹਾਂਜੀ, ਕੇਕ ਵਗੈਰਾ ਆਪਾਂ ਕੱਟ ਲਿਆ ਸੀਗਾ ਤੇ ਹੁਣ ਆਪਾਂ ਚੱਲਦੇ ਆਂਗੇ ਡਿਨਰ ਕਰਨ। ਆਪਾਂ ਅੱਜ ਬਾਹਰ ਹੀ ਖਾਣਾ ਖਾਣਾ, ਸਾਡੀ ਫੇਵਰੇਟ ਦਾ ਡਾਇਮੰਡ ਢਾਬਾ, ਬਹੁਤ ਹੀ ਵਧੀਆ ਤੇ ਬਹੁਤ ਹੀ ਘੈਂਟ ਖਾਣਾ ਹੁੰਦਾ। ਆਪਾਂ ਅੱਜ ਉੱਥੇ ਜਾਣਾ ਹੈ ਤੇ ਚਲੋ ਜੀ ਚੱਲਦੇ ਹਾਂ।
ਐਂਡ ਲਓ ਜੀ, ਲਾਸਟ 'ਤੇ ਆਪਾਂ ਪਹੁੰਚ ਗਏ ਸੀਗੇ ਖਾਣਾ ਖਾਣ, ਅਤੇ ਆਪਾਂ ਇੱਥੇ ਖਾਧਾ, ਡਿਨਰ ਕੀਤਾ, ਆਪਣਾ ਖਾਣਾ ਖਾਧਾ। ਅਤੇ ਤੁਹਾਨੂੰ ਮੇਰਾ ਅੱਜ ਇਹ ਛੋਟਾ ਜਿਹਾ ਬਲੌਗ ਕਿੱਦਾਂ ਦਾ ਲੱਗਿਆ ਜ਼ਰੂਰ ਦੱਸਿਓ। ਅਤੇ ਤੁਹਾਨੂੰ ਵੀ ਇਹੀ ਰਿਕੁਐਸਟ, ਆਪਣੇ ਮਾਂ ਪਿਓ ਨੂੰ ਹਮੇਸ਼ਾ ਖੁਸ਼ ਰੱਖੋ, ਉਹਨਾਂ ਦੀ ਹਰ ਵਿਸ਼ ਪੂਰੀ ਕਰਿਓ।